ABP ਸਾਂਝਾ ਤੁਹਾਨੂੰ ਰੱਖੇ ਅੱਗੇ।
ਦੋ ਤਸਵੀਰਾਂ Jalandhar ਦੀਆਂ, ਬਿਕਰਮ ਮਜੀਠੀਆ ਖਿਲਾਫ ਗੁੱਸੇ ਦੀਆਂ। ਇੱਕ ਪਾਸੇ ਨੇ ਅਕਾਲੀ ਦਲ ਦੀ ਭਾਈਵਾਲ ਬੀਜੇਪੀ ਦੀ ਸਟੂਡੈਂਟ ਵਿੰਗ ABVP ਤੇ ਦੂਜੇ ਪਾਸੇ ਡਟੇ ਨੇ ਅਕਾਲੀ ਦਲ ਦੀ ਵਿਰੋਧੀ Congress ਪਾਰਟੀ ਦੇ ਜ਼ਿਲ੍ਹਾ ਵਰਕਰ, ਕਿਉਂਕਿ ਅੱਜ ਬਿਕਰਮ ਮਜੀਠੀਆ Jalandhar ਪਹੁੰਚੇ ਨੇ। 6000 ਕਰੋੜ ਡਰੱਗ ਮਾਮਲੇ 'ਚ ਉਹਨਾਂ ਨਾਲ ਪੁੱਛਗਿੱਛ ਜਾਰੀ ਹੈ ਤੇ ਲੋਕ ਮਜੀਠੀਆ ਦਾ ਸਵਾਗਤ ਕੁਝ ਇਸ ਤਰੀਕੇ ਨਾਲ ਕਰ ਰਹੇ ਨੇ।
ਅੱਜ ਜੋ 6000 ਕਰੋੜ ਰੁਪਏ ਦਾ ਡਰੱਗ ਰੈਕਟ ਜਗਦੀਸ਼ ਭੋਲੇ ਦਾ ਔਰ ਮਜੀਠੀਏ ਦਾ, ਉਸ ਸਬੰਧ ਵਿੱਚ ਅੱਜ ED ਨੇ ਮਜੀਠੀਏ ਨੂੰ ਬੁਲਾਇਆ। ਸਾਡੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਨੂੰ ਇਹ ਮੰਗ ਹੈ ਕਿ ਇਹਦੇ ਕੋਲ ਰਿਜ਼ਾਈਨ ਲੈਣ ਔਰ ਇਹਨੂੰ ਮੰਤਰੀ ਪਦ ਤੋਂ ਲਾਹਿਆ ਜਾਏ ਔਰ ED ਵੱਲੋਂ ਡਾਇਰੈਕਸ਼ਨਾਂ ਦਿੱਤੀਆਂ ਜਾਣ ਕਿ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਏ। ਔਰ ਜਿੰਨੀ ਦੇਰ ਤੱਕ ਇਹਦੀ ਗ੍ਰਿਫਤਾਰੀ ਨਹੀਂ ਹੋਏਗੀ, ਜ਼ਿਲ੍ਹੇ ਦੀ Congress ਜਦੋਂ ਵੀ ਮਜੀਠੀਆ ਇੱਥੇ ਆਏਗਾ, ਉਹਦਾ ਪੁਰਜ਼ੋਰ ਪ੍ਰਦਰਸ਼ਨ ਕਰਾਂਗੇ।
सरकार उनसे इस्तीफा ले। जो ड्रग रैकेट में आया, आज ED ऑफिस में उनकी पेशी भी है, वो अपना इस्तीफा खुद दे। हम यूथ हैं, हम अपना फ्यूचर सेव करने के लिए ये संघर्ष कर रहे हैं।
ABP ਸਾਂਝਾ ਤੁਹਾਨੂੰ ਰੱਖੇ ਅੱਗੇ।